ਹਲੋ ਜੀ, ਆਪਾਂ ਢਾਬੇ ਵਰਗਾ ਪਨੀਰ ਬਣਾ ਦਿੱਤਾ ਤੇ ਬਹੁਤ ਹੀ ਵਧੀਆ ਖਾਣ ਨੂੰ ਟੇਸਟੀ, ਤੇ ਤੁਸੀਂ ਵੀ ਘਰੇ ਬਣਾਇਓ ਤੇ ਖਾਇਓ। ਤੇ ਆਪਾਂ ਨਾਲੇ ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਹਾਂ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਸ਼ਾਹੀ ਪਨੀਰ, ਤੇ ਕਈ ਵਾਰ ਆਪਾਂ ਕੋਈ ਗੈਸਟ ਆ ਜਾਂਦਾ, ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਤੇ ਆਪਾਂ ਅੱਜ ਘਰ ਘਰੇ ਤਿਆਰ ਕਰਦੇ ਹਾਂ। ਤੁਸੀਂ ਵੀ ਦੇਖਿਓ ਮੈਂ ਕਿੱਦਾਂ ਬਣਾਈ ਤੇ ਤੁਸੀਂ ਕਿਵੇਂ ਬਣਾਉਂਦੇ ਹੋ। ਤੇ ਮੈਂ ਉਹਦੇ ਵਾਸਤੇ ਲਿਆ ਦੋ ਪਿਆਜ਼ ਤੇ ਥੋੜ੍ਹੇ ਜਿਹਾ ਲਸਣ, ਇੱਕ ਆਹ ਪੀਸ ਥੋੜ੍ਹਾ ਛੋਟਾ ਜਿਹਾ ਅਦਰਕ ਦਾ, ਕਾਜੂ, ਤਿੰਨ ਹਰੀਆਂ ਮਿਰਚਾਂ, ਟਮਾਟਰ ਤੇ ਆਹ ਹਰਾ ਧਨੀਆ। ਹਰਾ ਧਨੀਆ ਇੱਥੇ ਸਰਦੀ ਆ ਹੋਇਆ ਹੋਇਆ, ਮੈਂ ਉੱਥੋਂ ਹੀ ਫਿਰ ਉਹ ਤੋੜ ਕੇ ਲਿਆਈ ਹਾਂ। ਆਪਣੇ ਇੰਡੀਆ ਦੇ ਵਿੱਚ ਤਾਂ ਅੱਜ ਕੱਲ੍ਹ ਹੁਣ ਘੱਟ ਹੁੰਦਾ ਨਾ, ਬਾਜ਼ਾਰੋਂ ਹੀ ਮਿਲਦਾ, ਘਰਾਂ ਵਿੱਚ ਨਹੀਂ ਹੁੰਦਾ, ਤੇ ਆਪਣੇ ਇੱਥੇ ਲੱਗਿਆ ਹੋਇਆ ਸੀ। ਤੇ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਮੈਂ ਇਹ ਜ਼ਿਆਦਾ ਤੇਜ਼ ਨਹੀਂ ਸੀ, ਮੈਂ ਤਿੰਨ ਪਾ ਲਈਆਂ, ਤੇ ਤੁਸੀਂ ਵੱਧ ਵੀ ਪਾ ਸਕਦੇ ਹੋ, ਘੱਟ ਵੀ, ਜਿਸ ਤਰ੍ਹਾਂ ਤੁਸੀਂ ਕਰਨਾ। ਤੇ ਇਹਦੇ ਵਿੱਚ ਦੋ ਪਿਆਜ਼ਾਂ ਦੇ ਵਿੱਚ ਚਾਰ ਟਮਾਟਰ ਪੈਂਦੇ ਆ, ਜ਼ਿਆਦਾ ਇਹਦੇ ਵਿੱਚ ਟਮਾਟਰ ਜ਼ਿਆਦਾ ਪੈਂਦੇ ਆ। ਤੇ ਦੋ ਟਮਾਟਰ, ਤੇ ਮੈਂ ਪੰਜ ਕੀਤੇ, ਛੋਟੇ ਸੀ, ਮੈਂ ਪੰਜ ਕਰ ਲਿਆ ਦੋ ਟਮਾਟਰ ਪਿਆਜ਼ਾਂ ਦੇ ਵਿੱਚ। ਤੁਸੀਂ ਮਤਲਬ ਜਿਸ ਜਿਸ ਤਰ੍ਹਾਂ ਦਾ ਸਾਈਜ਼ ਹੋਊ ਉਹਦੇ ਹਿਸਾਬ ਨਾਲ ਕਰ ਲਓ। ਜਾਣੀ ਦੋ ਪਿਆਜ਼ ਹੋਣ ਮੀਡੀਅਮ ਸਾਈਜ਼ ਦੇ, ਉਹਦੇ ਵਿੱਚ ਚਾਰ ਟਮਾਟਰ ਪੈਂਦੇ ਆ। ਤੇ ਕਾਜੂ ਜੇ ਨਾ ਹੋਣ ਆਪਾਂ ਆਪਣੇ ਕੋਲ, ਤੇ ਫਿਰ ਆਪਾਂ ਮਗਜ ਜਾਂ ਖਸਖਸ ਵੀ ਪਾ ਸਕਦੇ ਹਾਂ ਜੇ ਆਪਣੇ ਕੋਲ ਹੋਵੇ। ਤੇ ਨਹੀਂ ਕਾਜੂ ਹੈਗੇ ਤਾਂ ਕਾਜੂ ਪਾ ਲਓ, ਇਹਦੇ ਨਾਲ ਗਰੇਵੀ ਦਾ ਬੜਾ ਟੇਸਟ ਵਧੀਆ ਹੋ ਜਾਂਦਾ। ਤੇ ਚਲੋ ਆਪਾਂ ਬਣਾ ਕੇ ਦੇਖਦੇ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਭੈਣਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਉਹ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਮੈਂ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਆਜੋ ਆਪਾਂ ਬਣਾ ਕੇ ਦੇਖਦੇ ਹਾਂ। ਹਲੋ, ਆਪਾਂ ਨੇ ਇਹਦੇ ਵਿੱਚ ਨਾ ਦੋ ਤਿੰਨ ਚਮਚੇ ਤੇਲ ਦੇ ਪਾ ਲਏ, ਤੇਲ ਆਪਣਾ ਗਰਮ ਹੋ ਗਿਆ, ਤੇ ਹੁਣ ਇਹਦੇ ਵਿੱਚ ਆਪਾਂ ਨੇ ਪਾ ਦੇਣਾ ਜੀਰਾ। ਇਹਦੇ ਵਿੱਚ ਜੀਰਾ ਪਾਤਾ ਤੇ ਨਾਲ ਆਪਾਂ ਨੇ ਆਹ ਪਾਉਣੇ ਆ ਦੋ ਚਾਰ ਮਸਾਲੇ ਖੜੇ, ਤੇ ਇੱਕ ਵੱਡੀ ਇਲਾਇਚੀ, ਦੋ ਤਿੰਨ ਛੋਟੀਆਂ ਇਲਾਇਚੀਆਂ, ਚਾਰ ਪੰਜ ਕਾਲੀਆਂ ਮਿਰਚਾਂ, ਦੋ ਲੌਂਗ ਤੇ ਇੱਕ ਤੇਜ ਪੱਤਾ, ਇਹ ਪਾਉਣੀ ਆ ਮੈਂ। ਹਲੋ, ਥੋੜਾ ਜਿਹਾ ਭੁੱਜ ਜਵੇ ਤੇ ਉਸ ਤੋਂ ਬਾਅਦ ਆਪਾਂ ਹੋਰ ਮਸਾਲੇ ਪਾਉਣੇ ਆ। ਜੀਰਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਲਸਣ, ਅਦਰਕ ਤੇ ਹਰੀ ਮਿਰਚ ਪਾ ਦਿੱਤੀ।
ਆ ਦੇਖੋ, ਤੇ ਨਾਲੇ ਆਪਾਂ ਕਾਜੂ ਪਾ ਦੇਣੇ ਹੁਣ। ਕਾਜੂ ਪਾਤੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ ਸਬਜ਼ੀ, ਜ਼ਰੂਰ ਬਣਾ ਕੇ ਦੇਖਿਓ ਤੁਸੀਂ। ਤੇ ਆ ਲਓ, ਆਪਾਂ ਹੁਣ ਪਿਆਜ਼ ਪਾ ਦੇਣੇ ਆ। ਤੇ ਪਿਆਜ਼ ਨਾ ਤੁਸੀਂ, ਮੈਂ ਲੰਬੇ ਲੰਬੇ ਕੱਟੇ ਆ, ਤੁਸੀਂ ਪਿਆਜ਼ ਦੇ ਤਿੰਨ ਚਾਰ ਹੀ ਪੀਸ ਕਰੋ, ਚਾਹੇ ਆਪਾਂ ਨੇ ਪੀਸਣਾ ਹੀ ਆ ਨਾ ਮਸਾਲਾ, ਤੁਸੀਂ ਚਾਹੇ ਨਾ ਤਿੰਨ ਚਾਰ ਪੀਸ ਕਰਕੇ ਮੋਟੇ ਮੋਟੇ ਪਾ ਦਿਓ ਵਿੱਚ। ਮੈਂ ਤਾਂ ਬੈਠੀ ਬੈਠੀ ਨੇ ਲੰਬੇ ਲੰਬੇ ਕੱਟ ਦਿੱਤੇ ਥੋੜ੍ਹੇ ਜਿਹੇ, ਮੈਂ ਕਿਹਾ ਜਲਦੀ ਹੋ ਜਾਣਗੇ। ਤੇ ਤੁਸੀਂ ਵੱਡੇ ਵੱਡੇ ਪੀਸ ਕਰ ਲਓ, ਚਾਹੇ ਪਿਆਜ਼ ਦੇ ਚਾਰ ਪੀਸ ਕਰੋ, ਟਮਾਟਰਾਂ ਦੇ ਦੋ ਦੋ ਕਰ ਲਓ, ਹੈ ਨਾ। ਬਸ ਤੇ ਪਾ ਦਿੱਤੇ। ਤੇ ਨਾਲ ਹੀ ਆਪਣੇ ਟਮਾਟਰ, ਮਟਰਾਂ ਦੇ ਵੀ ਚਾਹੇ ਤੁਸੀਂ ਦੋ ਦੋ ਪੀਸ ਕਰਕੇ ਪਾ ਦਿਓ। ਇਹਦੇ ਵਿੱਚ ਟਮਾਟਰ ਜ਼ਿਆਦਾ ਪੈਂਦੇ ਆ, ਉਹਨਾਂ ਜਿਹੜਾ ਕਲਰ ਟੇਸਟ ਵਧੀਆ ਬਣ ਜਾਂਦਾ। ਇਹ ਪਾ ਦਿੱਤੇ। ਤੇ ਨਾਲ ਹੀ ਆਪਾਂ ਨੇ ਜਿਹੜਾ ਧਨੀਆ ਲਿਆ ਸੀ, ਇਹ ਮੋਟਾ ਮੋਟਾ ਕੱਟ ਕੇ ਵਿੱਚੇ ਪਾ ਦੇਣਾ। ਲਓ, ਇੱਕ ਇਹ ਪਾ ਦਿੱਤਾ। ਤੇ ਨਾਲ ਹੀ ਆਪਾਂ ਨੇ ਹੁਣ ਨਮਕ ਪਾ ਦੇਣਾ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਇਓ ਨਾ, ਜਿੰਨਾ ਤੁਹਾਨੂੰ ਹੋ ਗਿਆ ਉਹਦੇ ਹਿਸਾਬ ਨਾਲ ਸਬਜ਼ੀ। ਮੈਂ ਆਪਣੇ ਹਿਸਾਬ ਨਾਲ ਪਾਉਣੀ ਆ। ਮੈਂ ਦੋ ਚਮਚੇ ਨਮਕ ਦੇ ਪਾ ਦਿੱਤੇ, ਛੋਟੇ ਸੀ, ਬਹੁਤ ਛੋਟੇ ਨੇ, ਦੋ ਚਮਚੇ ਪਾ ਦਿੱਤੇ। ਪਾ ਦਿੱਤੇ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ। ਆ ਦੇਖੋ, ਮੈਂ ਇੰਨਾ ਕੁ ਪਾਣੀ ਪਾ ਰਹੀ ਹਾਂ ਥੋੜ੍ਹਾ ਜਿਹਾ ਹੁਣ ਇਹਦੇ ਵਿੱਚ, ਬਸ ਇਹਨਾਂ ਨੂੰ ਗਲਣ ਵਾਸਤੇ, ਤੇ ਇੰਨਾ ਕੁ ਪਾਣੀ ਪਾ ਦਿੱਤਾ। ਪਾਣੀ ਪਾ ਹਲੋ, ਆਪਾਂ ਹੁਣ ਢੱਕਣ ਬੰਦ ਕਰਤਾ। ਢੱਕਣ ਬੰਦ ਕਰਕੇ ਆਪਾਂ ਦਸ ਮਿੰਟ ਲਈ ਘੱਟ ਗੈਸ ਤੇ ਪਕਾਉਣੀ ਆ, ਗੈਸ ਤੇਜ਼ ਨਹੀਂ ਕਰਨੀ, ਸਿਮ ਤੇ ਬਣਨ ਦਿਓ। ਜਿਹੜੀ ਛੋਟੀ ਗੈਸ ਆ ਤੁਹਾਡੀ, ਉਹਦੇ ਉੱਤੇ ਰੱਖ ਦਿਓ ਤੇ ਉਹ ਵਿੱਚ 'ਚ ਇੱਕ ਵਾਰੀ ਦੇਖ ਲਿਓ, ਚੈੱਕ ਕਰ ਲਿਓ ਇੱਕ ਵਾਰੀ, ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ।
ਆ ਲਓ, ਦੇਖ ਲਓ ਜੀ, ਤੇ ਆਪਣਾ ਮਸਾਲਾ ਬਿਲਕੁਲ ਗਲ ਗਿਆ। ਆ ਦੇਖੋ, ਮੈਂ ਤੁਹਾਨੂੰ ਆ ਦੇਖੋ, ਬਿਲਕੁਲ ਹੋ ਗਿਆ। ਤੇ ਇਹਦੇ ਵਿੱਚੋਂ ਹੁਣ ਨਾ ਆਪਾਂ ਇਹ ਤੇਜ ਪੱਤਾ ਤੇ ਵੱਡੀ ਇਲਾਇਚੀ ਬਾਹਰ ਕੱਢ ਲਾਂਗੇ। ਆ ਦੇਖੋ, ਤੇਜ ਪੱਤਾ ਨਾਲ ਵੱਡੀ ਇਲਾਇਚੀ ਦੋਨੇ ਬਾਹਰ ਕੱਢ ਦੇਣੀਆਂ ਨੇ। ਤੇ ਬਾਕੀ ਮਸਾਲੇ ਵਿੱਚ ਕਾਲੀ ਮਿਰਚ ਤੇ ਲੌਂਗ ਤਾਂ ਮਸਾਲੇ ਵਿੱਚ ਪੀਸੇ। ਬਿਲਕੁਲ ਪਾਣੀ ਸੁੱਕ ਗਿਆ ਤੇ ਬਿਲਕੁਲ ਇਹ ਗਲ ਗਿਆ। ਤੇ ਹੁਣ ਨਾ ਮੈਂ ਇਹਨੂੰ ਠੰਡਾ ਕਰਕੇ ਫਿਰ ਤੁਹਾਨੂੰ ਪੀਸ ਕੇ ਦਿਖਾਉਣੀ ਆ। ਜਿਹੜੀ ਮਾੜੀ ਮੋਟੀ ਕਸਰ ਰਹਿ ਜੂ, ਉਹ ਆਪਾਂ ਦੁਬਾਰਾ ਗਰਮ ਕਰਾਂਗੇ ਨਾ ਜਦੋਂ ਮੈਂ ਤੜਕਾ ਬਣਾਵਾਂਗੇ ਤੇ ਫੇਰ ਇਹ ਹੋ ਜਾਏਗਾ। ਤੇ ਨਹੀਂ, ਹੁਣ ਬਿਲਕੁਲ ਇਹ ਤਿਆਰ ਆ ਤੇ ਆਪਾਂ ਇਹਨੂੰ ਠੰਡਾ ਕਰਕੇ ਹੁਣ ਪੀਸਦੇ ਹਾਂ। ਆ ਲਓ ਜੀ, ਆਪਾਂ ਨੇ ਢਾਈ ਸੌ ਗ੍ਰਾਮ ਪਨੀਰ ਲਿਆ। ਇਹ ਬੱਚੇ ਬਾਜ਼ਾਰੋਂ ਲੈ ਕੇ ਆਏ ਸੀ, ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ, ਤੇ ਮੈਂ ਬਾਜ਼ਾਰੋਂ ਮੰਗਾਇਆ। ਤੇ ਹੁਣ ਮੈਂ ਨਾ ਗਰਮ ਪਾਣੀ ਕਰਕੇ ਇਹਦੇ ਪੀਸ ਕਰਕੇ ਡੋਂਗੇ ਵਿੱਚ ਗਰਮ ਪਾਣੀ ਦੇ ਵਿੱਚ ਪਾ ਕੇ ਰੱਖ, ਤਾਂ ਕਿ ਇਹ ਸੌਫਟ ਹੋ ਜਾਵੇ ਜਦੋਂ ਆਪਾਂ ਸਬਜ਼ੀ ਵਿੱਚ ਪਾਉਣਾ। ਇਹ ਮੈਂ ਪਹਿਲਾਂ ਹੀ ਗਰਮ ਪਾਣੀ 'ਚ ਪਾ ਕੇ ਰੱਖ ਦਿੰਨੀ ਹਾਂ। ਹੁਣ ਮੈਂ ਇਹਦੇ ਪੀਸ ਕਰੂੰਗੀ ਤੇ ਫਿਰ ਰੱਖੂੰਗੀ। ਆ ਲਓ ਜੀ, ਆਪਾਂ ਨੇ ਸਾਰਾ ਮਸਾਲਾ ਪੀਸ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਕੜਾਹੀ ਵਿੱਚ ਤੇਲ ਪਾ ਲਏ ਤੇ ਨਾਲ ਆਪਾਂ ਹੁਣ ਗੈਸ ਜਲਾ ਦਾਂਗੇ। ਨਾਲ ਆਪਾਂ ਗੈਸ ਜਲਾ ਲਈ, ਦੋ ਚਮਚੇ ਤੇਲ ਦੇ ਪਾ ਲਏ ਇਹਦੇ ਵਿੱਚ। ਤੇਲ ਥੋੜਾ ਜਿਹਾ ਆਪਣਾ ਗਰਮ ਹੋ ਗਿਆ ਤੇ ਇਹਦੇ ਨਾਲ ਇੱਕ ਪੀਸ ਮੈਂ ਇੰਨਾ ਕੁ ਬਟਰ ਦਾ ਪਾ ਰਹੀ ਹਾਂ। ਇੱਕ ਪੀਸ ਬਟਰ ਦਾ ਪਾਉਣਾ ਤੇ ਬਟਰ ਇਹਦੇ ਵਿੱਚ ਜ਼ਰੂਰ ਪਾਇਓ। ਤੇ ਇਸ ਤੋਂ ਬਾਅਦ ਆਪਾਂ ਹੁਣ ਮਸਾਲੇ, ਇੱਕ ਦੋ ਮਸਾਲੇ ਪਾ ਕੇ ਫਿਰ ਵਿੱਚ ਗਰੇਵੀ ਪਾ ਕੇ ਕਰਨੀ ਹੈ ਨਾ। ਬਸ ਆਪਣਾ ਹੁਣ ਥੋੜਾ ਜਿਹਾ ਗਰਮ ਹੋ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਪਾਉਣੇ ਆ। ਇਹ ਆਪਣਾ ਗਰਮ ਹੋ ਗਿਆ ਤੇ ਬਟਰ ਹੋ ਗਿਆ ਤੇ ਇਹਦੇ ਵਿੱਚ ਆਪਾਂ ਨੇ ਹੁਣ ਪਾਉਣੀ ਮੇਥੀ। ਆ ਮੈਂ ਨਾ ਥੋੜੀ ਛਾਣ ਕੇ ਪਾ ਰਹੀ ਹਾਂ ਮੇਥੀ। ਆਹ ਸੀ ਮੈਂ ਮੇਥੀ ਪਾ ਲਈ ਆ, ਥੋੜੀ ਮੈਂ ਛਾਣ ਕੇ ਪਾਈ ਆ। ਤੇ ਇੱਕ ਚਮਚ ਆਪਾਂ ਨੇ ਪਾਉਣਾ ਦੇਗੀ ਮਿਰਚ ਦਾ। ਆ ਦੇਖੋ, ਇੱਕ ਚਮਚ ਕਲਰ ਵਾਸਤੇ ਦੇਗੀ ਮਿਰਚ ਦਾ ਪਾਉਣਾ। ਇਹਨੂੰ ਜ਼ਿਆਦਾ ਆਪਾਂ ਨੇ ਪਕਾਉਣਾ ਨਹੀਂਗਾ, ਨਾਲ ਦੀ ਨਾਲ ਆਪਾਂ ਨੇ ਗਰੇਵੀ ਪਾ ਦੇਣੀ ਆ। ਅਸੀਂ ਪਾ ਦਿੱਤਾ ਵਿੱਚ ਤੇ ਨਾਲ ਦੇ ਨਾਲ ਆਪਾਂ ਨੇ ਆਹ ਦੇਖੋ ਗਰੇਵੀ ਪਾ ਦਿੱਤੀ। ਸ਼ਾਇਦ ਆਹ ਦੇਖੋ, ਨਾਲ ਦੀ ਨਾਲ ਆਪਾਂ ਇਹਦੇ ਵਿੱਚ ਸਾਰੀ ਗਰੇਵੀ ਪਾ ਦੇਣੀ ਆ।
ਅਸੀਂ ਆਪਾਂ ਨੇ ਇਹਨੂੰ ਆਪਾਂ ਨੇ ਹੁਣ ਨਾ ਇਸ ਤਰ੍ਹਾਂ ਹੀ ਥੋੜੀ ਦੇਰ ਭੁੰਨਣਾ। ਜਦੋਂ ਇਹ ਭੁੱਜ ਜੂ ਥੋੜਾ ਦੇਰ, ਤੇ ਫਿਰ ਆਪਣੇ ਹੱਥ ਜੱਗ ਵਗੈਰਾ ਸਾਰੇ ਧੋ ਕੇ ਫਿਰ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਣਾ ਆਪਾਂ ਨੇ। ਬਹੁਤੇ ਜਿਹੜੇ ਹਲਵਾਈ ਲੋਕ ਬਣਾਉਂਦੇ ਆ ਨਾ, ਉਹ ਇਹ ਮਸਾਲੇ ਨੂੰ ਪੀਸ ਕੇ ਤੇ ਫਿਰ ਇਹਨੂੰ ਪੁਣਦੇ ਆ ਵੀ ਬਿਲਕੁਲ ਵਿੱਚ ਕੋਈ ਜਿਹੜਾ ਡੱਕਾ ਡੁੱਕਾ ਜਾਂ ਕਿਸ ਤਰ੍ਹਾਂ ਦਾ ਮਸਾਲਿਆਂ ਦਾ ਜਾਂ ਕੋਈ ਵੀ ਹੋਣਾ ਨਹੀਂ ਚਾਹੀਦਾ। ਉਹ ਬਿਲਕੁਲ ਇਹਨੂੰ ਪੀਸ ਲੈਂਦੇ ਆ, ਪੀ ਬਿਲਕੁਲ ਪੀਸ ਕੇ ਇਹਨੂੰ ਨਾ ਫਿਰ ਉਹ ਕਰਦੇ ਆ, ਆਪਣੇ ਪੁਣਦੇ ਆ। ਆਹ ਲਓ ਜੀ, ਆਪਣੀ ਗਰੇਵੀ ਹੋ ਗਈ ਤਿਆਰ। ਆਹ ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜੀ ਕਰੀਮ ਪਾਉਣੀ ਆ। ਆਹ ਦੇਖੋ, ਜੇ ਤੁਹਾਡੇ ਕੋਲ ਘਰ ਦੀ ਫਰੈਸ਼ ਆ, ਤੁਸੀਂ ਉਹ ਘਰ ਦੀ ਪਾ ਦਿਓ। ਮੇਰੇ ਕੋਲ ਘਰ ਦੀ ਹੈ ਨਹੀਂ ਸੀ, ਫਿਰ ਮੈਂ ਬਾਜ਼ਾਰੋਂ ਮੰਗਵਾਈ ਆ। ਤੇ ਆਪਣੇ ਤਾਂ ਇੰਡੀਆ ਤਾਂ ਤਕਰੀਬਨ ਰੋਜ਼ ਹੁੰਦੇ। ਉਹਨੂੰ ਚੰਗੀ ਤਰ੍ਹਾਂ ਨਾ ਮਲਾਈ ਨੂੰ ਘੋਟ ਕੇ ਉਹਦੀ ਕਰੀਮ ਬਣਾ ਲਿਓ ਤੇ ਉਹ ਪਾਇਓ, ਹੈ ਨਾ, ਤੇ ਉਹ ਵਧੀਆ ਹੁੰਦੀ ਹੈ। ਇੱਥੋਂ ਤਾਂ ਹੁਣ ਬਾਜ਼ਾਰੋਂ ਮਿਲੀ ਹੈ, ਇੱਥੇ ਆਪਾਂ ਦੁੱਧ ਨਹੀਂ ਗਰਮ ਕਰਦੇ ਬਾਹਰ। ਤੇ ਨਾਲ ਆਪਾਂ ਨੇ ਇੱਕ ਨਾ ਚਮਚਾ, ਆਹ ਦੇਖੋ, ਚੀਨੀ ਦਾ ਪਾਉਣਾ, ਇਹ ਨਾ ਭੁੱਲ ਜਾਓ, ਇਹ ਜ਼ਰੂਰ ਪਾਉਣਾ। ਚੀਨੀ ਪਾ ਲਓ, ਚਾਹੇ ਥੋੜਾ ਜਿਹਾ ਗੁੜ ਪਾ ਲਓ, ਇਹ ਜ਼ਰੂਰ ਪਾਉਣਾ ਹੈ ਨਾ। ਤੇ ਇੱਕ ਚਮਚਾ ਆਪਾਂ ਨੇ ਅੱਧਾ ਪੌਣਾ ਪਾਉਣਾ ਧਨੀਏ ਪਾਊਡਰ ਦਾ। ਆਹ ਦੇਖੋ, ਧਨੀਆ ਪਾਊਡਰ ਪਾ ਲਿਆ। ਤੇ ਇੱਕ ਚਮਚ ਮੈਂ ਪਾ ਰਹੀ ਹਾਂ ਥੋੜਾ ਜਿਹਾ, ਚਮਚੇ ਤੋਂ ਘੱਟ, ਆ ਕੜਾਈ ਪਨੀਰ ਵਾਲਾ ਆਹ ਆ ਪਾ ਰਹੀ ਹਾਂ ਇੰਨਾ ਕੁ। ਤੇ ਇਹ ਪਾ ਕੇ ਤੇ ਆਪਣਾ ਗਰੇਵੀ ਹੋ ਗਈ ਆਪਣੀ ਤਿਆਰ। ਆਹ ਦੇਖੋ, ਬੜੀ ਸੋਹਣੀ ਤਿਆਰ ਹੋ ਗਈ। ਤੇ ਹੁਣ ਆਹ ਦੇਖੋ, ਹੁਣ ਆਪਾਂ ਪਾ ਦੇਣਾ ਪਨੀਰ। ਮੈਂ ਇਸ ਤਰ੍ਹਾਂ ਦੇ ਪੀਸ ਬਣਾਏ ਨੇ, ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੇ ਮਰਜ਼ੀ ਬਣਾ ਲਿਓ। ਮੈਂ ਥੋੜੇ ਛੋਟੇ ਬੜੇ ਜਿਹੇ ਵਿੱਚ ਬਣਾਏ, ਜਿਸ ਤਰ੍ਹਾਂ ਤੁਹਾਡਾ ਦਿਲ ਕਰੋ ਤੁਸੀਂ ਉਦਾਂ ਦੇ ਬਣਾ ਲਿਓ। ਪਨੀਰ ਪਾ ਕੇ ਆਪਾਂ ਜ਼ਿਆਦਾ ਦੇਰ ਉੱਪਰ ਨਹੀਂ ਰੱਖਣਾ, ਕਿਉਂਕਿ ਜੇ ਆਪਾਂ ਜ਼ਿਆਦਾ ਦੇਰ ਗੈਸ ਤੇ ਰੱਖਾਂਗੇ ਫਿਰ ਪਨੀਰ ਸਖਤ ਹੋ ਜਾਊਗਾ। ਪਨੀਰ ਵਿੱਚ ਪਾ ਕੇ ਜ਼ਿਆਦਾ ਚਿਰ ਨਹੀਂ ਰੱਖਣਾ। ਤੇ ਉੱਪਰ ਆਪਾਂ ਪਾ ਦਾਂਗੇ ਧਨੀਆ। ਆ ਲਓ, ਦੇਖੋ, ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ ਹੋ ਗਿਆ। ਤੇ ਤੁਸੀਂ ਵੀ ਬਣਾ ਕੇ ਦੇਖਿਓ। ਤਦ ਤੱਕ ਲਈ ਸਤਿ ਸ੍ਰੀ ਅਕਾਲ।